ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਅਤੇ ਸਿੱਧੂ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ। ਅੱਜ ਨੌਜਵਾਨ ਸੇਵਾ ਕਲੱਬ ਵੱਲੋਂ ਸਿੱਧੂ ਦੀ ਯਾਦਗਾਰ ਤੇ ਉਸੇ ਟਾਹਲੀ ਦੇ ਹੇਠਾਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਵੱਡੀ ਗਿਣਤੀ 'ਚ ਸਿੱਧੂ ਨੂੰ ਚਾਹਣ ਵਾਲੇ ਸਿਰਫ ਇੱਕੋ ਹੀ ਗੱਲ ਕਹਿ ਰਹੇ ਨੇ ਵੀ ਅਸੀਂ ਸਿੱਧੂ ਦੇ ਲਈ ਜਾਨ ਤੱਕ ਨਿਛਾਵਰ ਕਰ ਸਕਦੇ ਹਾਂ, ਖੂਨ ਤਾਂ ਬਹੁਤ ਛੋਟੀ ਚੀਜ਼ ਹੈ। ਤੇ ਗੱਲਬਾਤ ਕਰਦੇ ਹਾਂ, ਕਲੱਬ ਦੇ ਮੈਂਬਰ ਵੀ ਸਾਡੇ ਨਾਲ ਨੇ। ਅ, ਕਿਵੇਂ ਦੇਖਦੇ ਹੋ ਧੀਰਾ ਜੀ, ਇੱਕ ਕੈਂਪ ਦੀ ਤਿਆਰੀ ਕੀਤੀ ਸੀ ਤੇ ਇੱਥੇ ਪੂਰਾ ਹੜ੍ਹ ਆਇਆ ਪਿਆ ਲੋਕਾਂ ਦਾ?
ਅ, ਇਹ ਪਿਆਰ ਹੈ ਜੀ ਸਿੱਧੂ ਦਾ, ਪਿਆਰ ਬੋਲਦਾ, ਦਿਲੋਂ ਲੋਕ ਆਉਂਦੇ ਨੇ, ਨਾ ਕੋਈ ਪਾਰਟੀ ਦਾ, ਅੰਦਰੋਂ ਬਜ਼ੁਰਗ ਮਾਈਆਂ ਭੈਣਾਂ।
ਹੂੰ ਹੂੰ
ਇੰਨੀ ਗਰਮੀ 'ਚ ਇੱਕ ਭੈਣ ਤਾਂ ਇੱਥੇ ਬਹਿ ਗਈ ਸੀ, ਉਹਨੂੰ ਬੜੀ ਤੇਹ ਲੱਗੀ ਹੋਈ ਸੀ, ਪਰ ਜਿੰਨਾ ਚਿਰ ਇੱਥੇ ਆਈ ਕਹਿੰਦੀ ਮੈਨੂੰ ਸ਼ਾਂਤੀ ਉਰੇ ਆ ਕੇ ਮਿਲੀ ਹੈ, ਇੰਨਾ ਪਿਆਰ ਆ, ਇਹ ਟਾਹਲੀ ਥੱਲੇ ਬਹਿ ਕੇ ਮਨ ਨੂੰ ਸ਼ਾਂਤੀ ਮਿਲੀ ਹੈ ਕਿ ਮੈਂ ਆਪਦੇ ਭਰਾ ਨੂੰ ਮਿਲ ਕੇ ਗਈ ਹਾਂ। ਇੰਨਾ ਪਿਆਰ ਹੈ ਲੋਕਾਂ ਦਾ, ਬੜਾ ਪਿਆਰ ਕਰਦੇ ਲੋਕ।
ਅੱਛਾ, ਕਹਿੰਦੇ ਕੀ ਨੇ ਨੌਜਵਾਨ?
ਉਹ ਕਹਿੰਦੇ ਵੀ ਸਾ- ਅਸੀਂ ਬਲੱਡ ਦੀ ਗੱਲ ਵੀ ਨਹੀਂ ਕੋਈ ਆਉਣ ਸਾਰ ਕੋਈ ਇਹ ਨਹੀਂ ਦੇਖਦੇ ਵੀ ਸਾਡੀ ਉਮਰ ਘੱਟ ਹੈ, ਸਿੱਧਾ ਨਾਮ ਫਾਰਮ ਭਰਦੇ ਨੇ, ਬਲੱਡ ਦੇਣਾ ਜੀ ਅਸੀਂ।
ਅੱਛਾ,
ਉਹਦਾ ਕਹਿੰਦੇ ਜਾਨ ਮੰਗ ਲਓ ਯਾਰ, ਜਾਨ ਦੇ ਦਿਆਂਗੇ। ਇੰਨਾ ਪਿਆਰ ਕਰਦੇ ਆ ਲੋਕ ਬਹੁਤ ਜ਼ਿੰਦਗੀ 'ਚ ਫਸਟ ਟਾਈਮ ਮੇਰੀ ਸੁਰਤ ਦੇ ਵਿੱਚ,
ਦੇਖਿਆ ਕਿਸੇ ਲਈ ਕਿ ਇੰਨਾ ਪਿਆਰ ਹੈ?
ਇਨਸਾਫ ਮੰਗਦਾ।
ਪੰਤਾਲੀ ਸਾਲ ਤੋਂ ਪਲੱਸ ਮੇਰੀ ਏਜ ਹੋ ਗਈ, ਬਟ ਪਹਿਲੀ ਵਾਰ ਇੰਨਾ ਪਿਆਰ ਦੇ
ਕੀ ਐਵਰੇਜ ਮੰਨੀ ਸੀਗੀ ਵੀ ਖੂਨਦਾਨ ਵਾਲਿਆਂ ਦੀ?
ਸੋਚਿਆ ਸੀ ਵੀ ਚਲੋ ਇਤਕੀ ਕੋਈ ਮੈਸੇਜ ਨਹੀਂ ਗਿਆ ਵੀ ਯਾਰ ਵੀਹ ਪੱਚੀ ਯੂਨਿਟਾਂ, ਪਰ ਸੌ ਤੋਂ ਪਲੱਸ ਜਾਣਗੇ।
ਸੌ ਤੋਂ ਪਲੱਸ ਜਾਣਗੀਆਂ। ਉਸੇ ਟਾਹਲੀ ਥੱਲੇ ਆਉ ਜਿੱਥੇ ਸਿੱਧੂ ਅਕਸਰ ਗੱਲਾਂ ਕਰਦਾ ਹੁੰਦਾ ਸੀ ਲਾਈਵ।
ਹਾਂਜੀ, ਪਰ ਦੁੱਖ ਲੱਗਦਾ ਕਿਤੇ ਇਨਸਾਫ ਦੀ ਵੱਡੀ ਘਾਟ ਹੈ।
ਅੱਛਾ ਅੱਛਾ ਬਾਈ ਜੀ, ਕਿਸੇ ਕਲਾਕਾਰ ਲਈ ਲੱਗਦਾ ਵੀ ਇੰਨਾ ਇਕੱਠ ਹੋਊ?
ਨਹੀਂ, ਮੈਂ ਤਾਂ ਹੁਣ ਤੁਹਾਨੂੰ ਇੱਕ ਦੱਸਾਂ, ਮੇਰਾ ਦੋਸਤ ਸੀ ਕੁਲਦੀਪ ਮਾਣਕ, ਮੈਂ ਉਹਦਾ ਜਿਗਰੀ ਯਾਰ ਹਾਂ ਪੂਰਾ। ਗਾਇਕ ਆਪਣੇ ਵੇਲੇ ਤੁਰ ਗਏ, ਦਦਾਸ ਸੰਧੂ ਜੀ ਤੁਰ ਗਏ, ਰਬਲਾ ਜੀ ਤੁਰ ਗਏ, ਪਰ ਮੈਂ ਇਹਨਾਂ ਨੂੰ ਇਹ ਨਹੀਂ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਇਕੱਠ ਨਹੀਂ ਹੋਇਆ, ਪਰ ਉਹ ਆਪਣਾ ਸਧਾਰਨ ਇਕੱਠ ਜਿਹੜਾ ਆਮ ਆਪਣੇ ਇਨਸਾਨ ਤੇ ਹੁੰਦਾ ਉਹ ਹੁੰਦਾ। ਇੱਥੇ ਤਾਂ ਦੋ ਸਾਲ ਹੋ ਗਏ ਰੋਜ਼ ਹੀ ਹੜ੍ਹ ਆਇਆ ਪਿਆ। ਸਾਡੇ ਪਿੰਡ ਜਵਾਹਰ ਕੇ ਦੇਖ ਲਓ, ਇੱਥੇ ਦੇਖ ਲਓ, ਹਜ਼ਾਰ ਦੋ ਹਜ਼ਾਰ ਬੰਦਾ ਇੱਥੇ ਰੋਜ਼, ਹਰ ਐਤਵਾਰ ਨੂੰ ਇੱਥੇ, ਹਰ ਐਤਵਾਰ ਨੂੰ ਉੱਥੇ ਸਾਡੇ ਵੀ ਛਬੀਲ ਚੱਲਦੀ ਹੈ। ਹਾਂਜੀ, ਮੈਂ ਤੁਹਾਨੂੰ ਫਿਰ ਕਹਿਣਾ ਚਾਹਣਾ ਵੀ ਇਸ ਬੱਚੇ ਦਾ ਇੰਨਾ ਦਿਮਾਗ ਸੀ, ਜਿਹੜੀ ਵੀ ਗੱਲ ਬਣਾਉਂਦਾ ਸੀ ਹਰ ਇੱਕ ਬੰਦੇ ਦੇ ਢੁੱਕਦੀ ਸੀ, ਸੱਚੀ ਗੱਲ ਸੀ, ਸੱਚੀ ਕਹਿ ਕੇ ਗਿਆ। ਪਰ ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਬਾਈ ਚਮਕੌਰ ਜੀ ਨੂੰ ਤੇ ਬਲਕੌਰ ਜੀ ਨੂੰ ਤੇ ਆਪਣੀ ਭੈਣ ਚਰਨ ਜੀ ਚਰਨ ਕੌਰ ਨੂੰ ਵੀ ਜਿਹੜਾ ਛੋਟਾ ਸ਼ੁਭਦੀਪ ਹੈ ਨਾ ਆਪਣਾ, ਉਹਨੂੰ ਬੜੇ ਢੰਗ ਨਾਲ ਪਾਲਣ ਪੋਸ਼ਣ ਉਹਦਾ ਕੀਤਾ ਜਾਵੇ। ਸਾਡੀ ਅਰਦਾਸ ਹੈ ਵੱਡਾ ਹੋ ਕੇ ਸਿੱਧੂ ਸਾਡੀ ਉਮਰ ਉਮਰ 'ਚ ਫੇਰ ਗਾਣੇ ਗਾਵੇ ਤੇ ਉਵੇਂ ਜਿਵੇਂ ਲਿਖੇ ਆਪ ਲਿਖਾਰੀ ਬਣੇ, ਸਾਨੂੰ ਫੇਰ ਮਤਲਬ ਸਾਨੂੰ ਸ਼ਾਂਤੀ ਆਊਗੀ, ਬਜ਼ੁਰਗਾਂ ਨੂੰ ਖਾਸ ਕਰਕੇ। ਬੱਚੇ ਤਾਂ ਦੇਖ ਹੀ ਲੈਣਗੇ, ਪਰ ਸਾਡੀ ਉਮਰ ਹਜੇ ਐਂ ਲੱਗਦਾ ਵੀ ਦਸ ਵੀਹ ਸਾਲ ਆ ਜਾਂ ਗੁਰੂ ਮਹਾਰਾਜ ਨੂੰ ਪਤਾ, ਪਰ ਸਾਡੀ ਉਮਰ ਉਮਰ 'ਚ ਛੋਟਾ ਸ਼ੁਭਦੀਪ ਵੀ ਤਿਆਰੀ ਕਰਕੇ ਸਾਡੇ ਸਾਹਮਣੇ ਆਵੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਤਸਵੀਰਾਂ ਉਸ ਕੈਂਪ ਦੀਆਂ ਨੇ। ਖੂਨਦਾਨ ਕੈਂਪ ਇਹ ਸੋਚ ਕੇ ਲਗਾਇਆ ਗਿਆ ਸੀ ਵੀ ਯੂਨਿਟਾਂ ਜਿਹੜੀਆਂ ਨੇ ਵੀਹ ਤੋਂ ਪੱਚੀ ਹੋਣਗੀਆਂ, ਪਰ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਹੜ੍ਹ ਆਇਆ ਪਿਆ। ਆ ਕੀ ਨਾਮ ਭਰਾ?
ਜਗਜੀਤ ਸਿੰਘ ਜੀ।
ਸਿੱਧੂ ਦੀ ਦੂਸਰੀ ਬਰਸੀ ਹੈ, ਕਿਵੇਂ ਦੇਖਿਆ ਮਾਹੌਲ ਅੱਜ?
ਬਹੁਤ ਵਧੀਆ ਬਾਈ ਯਾਰ, ਜੀ ਲੱਗਦਾ ਯਾਰ ਆ ਕੇ ਇੱਥੇ ਯਾਰ ਸਿੱਧੂ ਦੇ ਘਰੇ ਜੀ ਨਹੀਂ ਲੱਗਦਾ ਬਾਈ। ਬਰਸੀ ਤੇ ਜਨਮ ਦਿਨ ਤੇ, ਜਨਮ ਦਿਨ ਤੇ ਵੀ ਆਵਾਂਗੇ ਬਾਈ।
ਜੇ ਇੱਥੇ ਨਾ ਆਈਏ ਤਾਂ ਬਾਈ ਸਕੂਨ ਹੀ ਨਹੀਂ ਮਿਲਦਾ ਸਰੀਰ ਨੂੰ।
ਅੱਛਾ,
ਇੱਥੇ ਹੀ ਆ ਸਾਰਾ ਕੁਝ ਬਾਈ, ਹੋਰ ਕੁਝ ਨਹੀਂ ਯਾਰ।
ਤਾਂ ਇਹ ਚਾਹਣ ਵਾਲੇ ਨੇ, ਇਹਨਾਂ ਦੇ ਬਿਆਨ ਸੁਣਦੇ ਹੋ ਨਾ ਤਾਂ ਇੱਕ ਵਾਰ ਰੂਹ ਜ਼ਰੂਰ ਕੰਬਦੀ ਹੈ ਕਿ ਉਹ ਕਲਾਕਾਰ ਨੇ ਆਪਣਾ ਨਾਂ, ਆਪਣੇ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ ਤੱਕ ਗੋਰੇ ਕਾਲੇ ਵੀ ਰੋਣ ਲਾਤੇ। ਤਾਂ ਇਸੇ ਤਰ੍ਹਾਂ ਪਿਆਰ ਸਿੱਧੂ ਦੇ ਲਈ ਬਰਕਰਾਰ ਹੈ ਸਿੱਧੂ ਦੇ ਚਾਹਣ ਵਾਲਿਆਂ ਦਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।